ਉਸਤਾਦ। ਪਿੱਛੇ ਪਿੱਛੇ ਸਭ ਚੱਲਦੇ, ਇੱਥੇ ਬਹੁਤਾਤ ਹੁੰਦੇ ਨੇ। ਪਿੱਛੇ ਪਿੱਛੇ ਸਭ ਚੱਲਦੇ, ਇੱਥੇ ਬਹੁਤਾਤ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਹਰ ਗੱਲ ਦਾ ਮਤਲਬ ਹੋਵੇ, ਹਰ ਗੱਲ ਦਾ ਮਤਲਬ ਹੋਵੇ ਜੀ, ਐਵੇਂ ਨਹੀਂ ਬੋਲਣ, ਉਲਝਾਉਂਦੇ ਨਹੀਂ ਤਾਣੀ, ਉਹ ਤਾਂ ਗੰਢਾਂ ਨੂੰ ਖੋਲ੍ਹਣ। ਤਾਂ ਹੀ ਬੋਲ ਉਹਨਾਂ ਦੇ ਬੋਲੇ ਬੜੇ ਸੁਆਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਥਾਪੜਾ ਕਲਗੀਧਰ ਦਾ ਜਦ ਸਰਹੰਦ ਦੀ ਕੰਧੇ ਸੀ। ਥਾਪੜਾ ਕਲਗੀਧਰ ਦਾ ਜਦ ਸਰਹੰਦ ਦੀ ਕੰਧੇ ਸੀ। ਕੁਝ ਬਦਲਣ ਦੀ ਤਮੰਨਾ ਸੀ, ਤਾਂ ਬਣ ਗਏ ਬੰਦੇ ਸੀ। ਉਹ ਬਦਲਦੇ ਸੌਖੇ, ਉਹ ਬਦਲਦੇ ਸੌਖੇ, ਜੋ ਪਹਿਲਾਂ ਸਾਧ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਇੱਕ ਨਾਲ ਇੱਕ ਮਿੱਕ ਹੋ ਅੰਦਰ ਝਰਨੇ ਫੁੱਟ ਜਾਂਦੇ। ਇੱਕ ਨਾਲ ਇੱਕ ਮਿੱਕ ਹੋ ਅੰਦਰ ਝਰਨੇ ਫੁੱਟ ਜਾਂਦੇ। ਬੋਲ ਹੀ ਉਹਨਾਂ ਦੇ ਕਵਿਤਾ ਜੋ ਦੁਨੀਆ ਲੁੱਟ ਜਾਂਦੇ। ਬਾਕੀ ਬਹਿ ਕੇ ਵਾਹ ਵਾਹ ਕਰਦੇ ਇਰਸ਼ਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਕੁਦਰਤ ਹੈ ਕਿਵੇਂ ਚੱਲੇ ਜੋ ਇਹ ਨੁਕਤਾ ਸਮਝ ਗਏ। ਪੀਰ ਪੈਗੰਬਰਾਂ ਵਾਲੀ ਛੇਤੀ ਫੜ ਉਹ ਰਮਜ਼ ਗਏ। ਖੋਜੀ, ਲੇਖਕ, ਵਿਗਿਆਨੀ, ਖੋਜੀ, ਲੇਖਕ, ਵਿਗਿਆਨੀ ਬੜੇ ਵਿਸਮਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਦੁਨੀਆ ਤੇ ਚਮਕੇ ਉਹੀ ਆਪਣੇ ਅੰਦਰ ਚਮਕੇ ਜੋ। ਦੁਨੀਆ ਤੇ ਚਮਕੇ ਉਹੀ ਆਪਣੇ ਅੰਦਰ ਚਮਕੇ ਜੋ। ਇਕਬਾਲ ਪਛਾਣਨ ਸਾਰੇ ਨੂਰੀ ਚਿਹਰਾ ਦਮਕੇ ਜੋ। ਜਿਨ੍ਹਾਂ ਨੂੰ ਸੁਣਦੇ ਅੰਦਰੋਂ ਹੀ ਅਨਹਦ ਨਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। ਕੁਝ ਵਿਰਲੇ ਹੀ ਉਸਤਾਦਾਂ ਦੇ ਉਸਤਾਦ ਹੁੰਦੇ ਨੇ। Thank you.